CM ਸਾਹਿਬ, Land Pooling ਬਾਰੇ ਕੀ ਕਹੋਗੇ? ਲੋਕ ਵਿਰੋਧ ਕਰ ਰਹੇ ਨੇ, ਕਿਸਾਨ ਕਹਿੰਦੇ ਧਰਤੀ ਸਾਡੀ ਮਾਂ ਹੁੰਦੀ ਹੈ, ਜਿਵੇਂ ਸੈਂਟਰ ਕਰ ਰਹੀ ਸੀ ਉਵੇਂ ਹੀ
ਹਾਈ ਕੋਰਟ ਵੱਲੋਂ ਵੀ ਚਾਰ।
ਹਜੇ ਮਾਮਲਾ ਕੋਰਟ 'ਚ।
ਆਪਾਂ ਕਰ ਰਹੇ ਹਾਂ। ਹਾਂਜੀ
ਅੱਜ ਪਿੰਡ ਵੱਲੋਂ ਪਿੰਡ 'ਚ ਆਏ ਹੋ, ਪੁਰਾਣੇ ਸਾਥੀ ਨਾਲ ਮਿਲੇ ਹੋ, ਕਿਸ ਤਰ੍ਹਾਂ ਦਾ ਰਿਹਾ? ਕਿਉਂਕਿ ਰੁਝੇਵਿਆਂ ਦੇ ਵਿੱਚੋਂ ਨਿਕਲ ਕੇ ਅੱਜ ਪੁਰਾਣੇ ਸਾਥੀ ਨਾਲ ਮਿਲੇ।
ਨਹੀਂ, ਉਹਨਾਂ ਨੂੰ ਤਾਂ ਕਦੇ ਭੁੱਲ ਹੀ ਨਹੀਂ ਸਕਦੇ, ਉਹਨਾਂ ਤੋਂ ਵੱਡੇ ਵੀ ਨਹੀਂ ਹੋ ਸਕਦੇ। ਪਿੰਡ ਦੇ ਜਿਹੜੇ ਜਿਨ੍ਹਾਂ ਨਾਲ ਗੁੱਲੀ ਡੰਡਾ ਖੇਡੇ ਹੋ, ਜਿਨ੍ਹਾਂ ਨਾਲ ਬਾਂਦਰ ਕੀਲਾ ਖੇਡੇ ਹੋ, ਜਿਨ੍ਹਾਂ ਨਾਲ ਪੜ੍ਹੇ ਹੋ, ਮੱਝਾਂ ਚਾਰੀਆਂ ਨੇ, ਉਹ ਮਿਲੇ ਨੇ ਸਾਰੇ, ਪਰ ਉਹਨਾਂ ਤੋਂ ਵੱਡੇ ਨਹੀਂ ਹੋ ਸਕਦੇ।
ਸਮਝ ਗਏ ਅੱਜ ਪਿੰਡ ਆਏ ਹੋ, ਕਿਸ ਤਰ੍ਹਾਂ ਦੀ ਪਿੰਡਾਂ ਵਾਲਿਆਂ ਨਾਲ ਗੱਲਾਂ ਬਾਤਾਂ ਹੋਈਆਂ, ਕਿਸ ਤਰ੍ਹਾਂ ਮਾਹੌਲ ਹੈ?
ਪਿੰਡ ਦੇ ਵਿੱਚ ਕਾਫੀ ਵਿਕਾਸ ਦੇ ਕਾਰਜ ਚੱਲ ਰਹੇ ਨੇ, ਜਿਵੇਂ ਜਿਹੜੇ ਪੰਜਾਬ ਚੱਲ ਰਹੇ ਨੇ ਉਹ ਇੱਥੇ ਵੀ ਚੱਲ ਰਹੇ ਨੇ, ਜਿਹਦੇ 'ਚ ਨਹਿਰੀ ਪਾਣੀ ਹੈ, ਕਾਫੀ ਕੱਸੀਆਂ ਦਾ ਪਾਣੀ ਉਹ ਰਿਵਾਈਵ ਕੀਤਾ ਹੈ, ਮੰਡੀ ਜਿਹੜੀ ਹੈ ਉਹਨੂੰ ਅਪਡੇਟ ਕੀਤਾ ਹੈ, ਸਟੇਡੀਅਮ ਬਣ ਰਿਹਾ ਹੈ, ਸਕੂਲ ਦਾ ਕਾਫੀ ਕਾਇਆ ਪਲਟ ਹੋਇਆ ਹੈ, ਆਮ ਆਦਮੀ ਕਲੀਨਿਕ ਵੀ ਪਿੰਡ ਦੇ ਵਿੱਚ ਖੁੱਲ੍ਹਿਆ ਤੇ ਹੋਰ ਬਹੁਤ ਸਾਰੇ ਵਿਕਾਸ ਦੇ ਕੰਮਾਂ ਵਾਸਤੇ ਜਿਨ੍ਹਾਂ ਵਾਸਤੇ ਸਾਨੂੰ ਮਤਲਬ ਪਿੰਡ ਵੱਲੋਂ, ਪੰਚਾਇਤ ਵੱਲੋਂ ਜਾਂ ਨਗਰ ਨਿਵਾਸੀਆਂ ਵੱਲੋਂ ਆਉਂਦਾ ਰਹਿੰਦਾ ਉਹ।
CM ਸਾਹਿਬ, Land Pooling ਬਾਰੇ ਕੀ ਕਹੋਗੇ? ਲੋਕ ਵਿਰੋਧ ਕਰ ਰਹੇ ਨੇ, ਕਿਸਾਨ ਕਹਿੰਦੇ ਧਰਤੀ ਸਾਡੀ ਮਾਂ ਹੁੰਦੀ ਹੈ, ਜਿਵੇਂ ਸੈਂਟਰ ਕਰ ਰਹੀ ਸੀ ਉਵੇਂ ਹੀ
ਹਾਈ ਕੋਰਟ ਵੱਲੋਂ ਵੀ ਚਾਰ।
ਹਜੇ ਮਾਮਲਾ ਕੋਰਟ 'ਚ।
ਆਪਾਂ ਕਰ ਰਹੇ ਹਾਂ। ਹਾਂਜੀ।
ਅੱਜ ਪਿੰਡ ਵੱਲੋਂ ਪਿੰਡ 'ਚ ਆਏ ਹੋ, ਪੁਰਾਣੇ ਸਾਥੀ ਨਾਲ ਮਿਲੇ ਹੋ, ਕਿਸ ਤਰ੍ਹਾਂ ਦਾ ਰਿਹਾ? ਕਿਉਂਕਿ ਰੁਝੇਵਿਆਂ ਦੇ ਵਿੱਚੋਂ ਨਿਕਲ ਕੇ ਅੱਜ ਪੁਰਾਣੇ ਸਾਥੀ ਨਾਲ ਮਿਲੇ।
ਨਹੀਂ, ਉਹਨਾਂ ਨੂੰ ਤਾਂ ਕਦੇ ਭੁੱਲ ਹੀ ਨਹੀਂ ਸਕਦੇ, ਉਹਨਾਂ ਤੋਂ ਵੱਡੇ ਵੀ ਨਹੀਂ ਹੋ ਸਕਦੇ। ਪਿੰਡ ਦੇ ਜਿਹੜੇ ਜਿਨ੍ਹਾਂ ਨਾਲ ਗੁੱਲੀ ਡੰਡਾ ਖੇਡੇ ਹੋ, ਜਿਨ੍ਹਾਂ ਨਾਲ ਬਾਂਦਰ ਕੀਲਾ ਖੇਡੇ ਹੋ, ਜਿਨ੍ਹਾਂ ਨਾਲ ਪੜ੍ਹੇ ਹੋ, ਮੱਝਾਂ ਚਾਰੀਆਂ ਨੇ, ਉਹ ਮਿਲੇ ਨੇ ਸਾਰੇ, ਪਰ ਉਹਨਾਂ ਤੋਂ ਵੱਡੇ ਨਹੀਂ ਹੋ ਸਕਦੇ।
ਸਮਝ ਗਏ ਅੱਜ ਮੈਡੀਟੇਸ਼ਨ ਦੀ ਇੱਕ ਤਰ੍ਹਾਂ ਦੀ ਹੋਈ ਹੈ, ਕਿਉਂਕਿ ਪੁਰਾਣੇ ਸਾਥੀ ਨਾਲ ਹੱਥ ਲੱਗਿਆ।
ਨਹੀਂ, ਮੈਂ ਤਾਂ ਮਿਲਦਾ ਹੀ ਰਹਿਣਾ, ਮੈਂ ਤਾਂ ਫੋਨ ਵੀ ਕਰਦਾ ਰਹਿਣਾ। ਮੈਂ ਤਾਂ ਕੋਈ ਫੈਸਲੇ ਫੂਸਲੇ ਲੈਣੇ ਹੋਣ ਕੋਈ ਵੱਡੇ ਪਿੰਡਾਂ ਨਾਲ ਸੰਬੰਧਿਤ ਤਾਂ ਮੈਂ ਗੱਲਬਾਤ ਵੀ ਕਰਦਾ ਰਹਿਣਾ ਤੇ ਸਲਾਹ ਵੀ ਲੈਂਦਾ ਰਹਿਣਾ।